ਤੇ ਹਾਂਜੀ, ਇਹ ਹੈਗੀ ਹੈ ਰਿਕੁਐਸਟਡ ਵੀਡੀਓ। ਇਹ ਵੀਡੀਓ ਬਹੁਤ ਸੋਹਣੀ ਹੈ ਉਹਨਾਂ ਵਾਸਤੇ ਜਿਨ੍ਹਾਂ ਦੇ ਚਿਹਰੇ ਤੇ ਤਿਲ ਹੋਏ ਨੇ, ਜਿਨ੍ਹਾਂ ਦੇ ਛੋਟੇ ਛੋਟੇ ਧੱਬੇ ਜਿਹੇ ਹੁੰਦੇ ਨੇ ਚਿਹਰੇ ਤੇ, ਛੋਟੇ ਛੋਟੇ ਤਿਲ ਹੁੰਦੇ ਨੇ। ਬਹੁਤ ਸਾਰੀਆਂ ਰੈਮਡੀਆਂ ਇਸਤੇਮਾਲ ਕਰ ਲਈਆਂ ਨੇ ਪਰ ਬਿਲਕੁਲ ਵੀ ਠੀਕ ਨਹੀਂ ਹੁੰਦੇ। ਆਪਾਂ ਤੁਹਾਨੂੰ ਇੱਕ ਰੈਮਡੀ ਦੱਸਦੇ ਹਾਂ ਜਿਹਨੂੰ ਲਗਾ ਕੇ ਤੁਹਾਡੇ ਜਿਹੜੇ ਇਹ ਤਿਲ ਨੇ ਬਿਲਕੁਲ ਠੀਕ ਹੋ ਜਾਣਗੇ, ਤੁਹਾਡਾ ਚਿਹਰਾ ਬਿਲਕੁਲ ਸਾਫ਼ ਹੋ ਜਾਵੇਗਾ। ਕਈ ਵਾਰ ਕੀ ਹੁੰਦਾ, ਰੰਗ ਸਾਡਾ ਗੋਰਾ ਹੁੰਦਾ ਪਰ ਛੋਟੇ ਛੋਟੇ ਨਿਸ਼ਾਨ ਜਿਹੜੇ ਪੈ ਜਾਂਦੇ ਆ ਚਿਹਰੇ ਤੇ, ਜਿਨ੍ਹਾਂ ਨੂੰ ਆਪਾਂ ਤਿਲ ਕਹਿੰਦੇ ਹਾਂ ਨਾ, ਅਤੇ ਉਹਦੇ ਨਾਲ ਫਿਰ ਚਿਹਰਾ ਜਿਹੜਾ ਨਾ ਬੜਾ ਬੇਕਾਰ ਜਿਹਾ ਲੱਗਦਾ ਹੈ। ਰੰਗ ਭਾਵੇਂ ਗੋਰਾ ਹੋਵੇ, ਤਿਲ ਜੇ ਚੰਗੇ ਨਹੀਂ ਲੱਗਦੇ। ਹਾਂ, ਠੋਡੀ 'ਤੇ ਤਿਲ ਹੋਵੇ, ਇੱਕ ਦੋ ਤਿਲ ਹੋ ਜਾਣ ਅਤੇ ਉਹਦੇ ਨਾਲ ਤਾਂ ਚਿਹਰਾ ਸੋਹਣਾ ਲੱਗੇਗਾ, ਪਰ ਜਦੋਂ ਜ਼ਿਆਦਾ ਤਿਲ ਹੋ ਜਾਂਦੇ ਨੇ ਉਹ ਬੜੇ ਹੀ ਬੇਕਾਰ ਲੱਗਦੇ ਨੇ। ਅਤੇ ਉਹਨਾਂ ਨੂੰ ਠੀਕ ਕਰਨ ਲਈ ਆਪਾਂ ਤੁਹਾਡੇ ਨਾਲ ਇੱਕ ਰੈਮਡੀ ਸ਼ੇਅਰ ਕਰਦੇ ਹਾਂ। ਵੀਡੀਓ ਪੂਰੀ ਦੇਖਣਾ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ। ਅਤੇ ਜਿਹੜੇ ਪਰੇਸ਼ਾਨ ਨੇ ਤਿਲਾਂ ਤੋਂ, ਇਹ ਰੈਮਡੀ ਲਗਾ ਕੇ ਤੁਸੀਂ ਆਪਣੇ ਤਿਲ ਜਿਹੜੇ ਨੇ ਬਿਲਕੁਲ ਹੀ ਠੀਕ ਕਰ ਸਕਦੇ ਹੋ, ਚਿਹਰਾ ਬਿਲਕੁਲ ਸਾਫ਼ ਅਤੇ ਐਨ ਕਲੀਨ ਕਰ ਸਕਦੇ ਹੋ। ਕਿਸ ਤਰੀਕੇ ਨਾਲ ਬਣਾਉਣੀ ਹੈ, ਕਿਹੜੀਆਂ ਚੀਜ਼ਾਂ ਨਾਲ ਇਹ ਬਣੀ ਹੈ ਰੈਮਡੀ, ਪੂਰੀ ਵੀਡੀਓ ਦੇਖੋ, ਬਹੁਤ ਸੋਹਣੀ ਹੈ। ਅਤੇ ਇਹ ਜਦੋਂ ਤੁਸੀਂ ਲਗਾਉਣ ਲੱਗ ਗਏ ਨਾ, ਤੇ ਤੁਸੀਂ ਆਪਣੇ ਆਪ ਹੀ ਫਿਰ ਦੇਖਿਓ ਕਿ ਜਿਹੜੀਆਂ ਤੁਸੀਂ ਕਰੀਮਾਂ, ਟੂਪਾਂ ਚਾਹੇ ਕੁਛ ਵੀ ਟਰੀਟਮੈਂਟ ਲਏ ਹੋਣਗੇ, ਉਹ ਸਾਰਿਆਂ ਨਾਲੋਂ ਇਹ ਬੈਸਟ ਰੈਮਡੀ ਹੈ। ਤਿੰਨ ਹੀ ਚੀਜ਼ਾਂ ਪਾ ਕੇ ਆਪਾਂ ਘਰੇ ਤਿਆਰ ਕਰਨੀ ਹੈ। ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਉਹ ਦੇਖੋ ਤੁਸੀਂ, ਅਤੇ ਬਹੁਤ ਹੀ ਇਹ ਪਾਵਰਫੁੱਲ ਰੈਮਡੀ ਹੈ। ਅਤੇ ਚਲੋ ਜੀ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿਹੜੀਆਂ ਚੀਜ਼ਾਂ ਹੈਗੀਆਂ ਨੇ। ਤੁਸੀਂ ਇਹਨੂੰ ਬਣਾਉਣ ਲਈ ਕੀ ਲੈਣਾ ਹੈਗਾ? ਲੌਂਗ, ਜਿਹੜੇ ਆਪਾਂ ਲੌਂਗ ਜਿਹੜੇ ਹੁੰਦੇ ਨੇ, ਜਿਹੜੇ ਆਪਣੇ ਆਮ ਘਰਾਂ ਵਿੱਚ ਪਏ ਹੁੰਦੇ ਨੇ, ਲੌਂਗ ਲੈ ਲੈਣੇ ਨੇ, ਠੀਕ ਹੈ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰੇ ਲੌਂਗ ਹੋਣ ਅਤੇ ਇਹਨਾਂ ਦਾ ਆਪਾਂ ਕੀ ਬਣਾ ਲੈਣਾ? ਪਾਊਡਰ ਬਣਾ ਲੈਣਾ, ਮਹੀਨ ਪਾਊਡਰ, ਠੀਕ ਹੈ। ਚਾਹੇ ਮਿਕਸੀ ਵਿੱਚ ਬਣਾ ਲਓ, ਚਾਹੇ ਤੁਸੀਂ ਉੱਦਾਂ ਕੁੱਟ ਕੇ ਇਹ ਤਾਂ ਤੁਸੀਂ ਇਸ ਤਰੀਕੇ ਨਾਲ ਪਾਊਡਰ ਬਣਾ ਲਓ, ਬਿਲਕੁਲ ਸਾਫ਼ ਜਿਹਾ ਪਾਊਡਰ ਹੋਵੇ। ਅਤੇ ਉਸ ਤੋਂ ਬਾਅਦ ਇਸ ਪਾਊਡਰ ਨੂੰ ਤੁਸੀਂ ਕੀ ਕਰਨਾ ਹੈਗਾ, ਇਹ ਛਾਣ ਲੈਣਾ ਹੈ, ਕਿਉਂਕਿ ਜਿਹੜੇ ਇਹਦੇ ਵਿੱਚ ਛੋਟੇ ਛੋਟੇ ਦਾਣੇ ਨੇ ਉਹ ਨਹੀਂ ਚਾਹੀਦੇ ਆਪਾਂ ਨੂੰ, ਕਿਉਂਕਿ ਜਦੋਂ ਆਪਾਂ ਲਗਾਵਾਂਗੇ ਚਿਹਰੇ 'ਤੇ ਫਿਰ ਆਪਣੇ ਚਿਹਰੇ 'ਤੇ ਉਹ ਰੈਸ਼ਰ ਜਿਹੇ ਕਰੇਗਾ, ਹੈ ਨਾ। ਇਸ ਤਰੀਕੇ ਨਾਲ ਪਾਊਡਰ ਜਿਹੜਾ ਉਹ ਤੁਸੀਂ ਪੌਣੀ ਦੀ ਮਦਦ ਨਾਲ ਛਾਣ ਲੈਣਾ, ਇਹਦਾ ਪਾਊਡਰ ਕੱਢ ਲੈਣਾ ਇਸ ਤਰੀਕੇ ਨਾਲ। ਪਾਊਡਰ ਜਿਹੜਾ ਬਿਲਕੁਲ ਛਾਣ ਲੈਣਾ, ਬਿਲਕੁਲ ਮਹੀਨ ਹੋਣਾ ਚਾਹੀਦਾ, ਲੌਂਗ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਇਸ ਤਰੀਕੇ ਨਾਲ ਛਾਣ ਕੇ ਦੋ ਚੀਜ਼ਾਂ ਜਿਹੜੀਆਂ ਨੇ ਸਿਰਫ ਤੁਸੀਂ ਉਹ ਇਸਤੇਮਾਲ ਕਰਨੀਆਂ ਨੇ। ਓਨਾ ਟਾਈਮ ਇਹ ਲਗਾਉਣਾ ਪੇਸਟ ਜਿੰਨਾ ਟਾਈਮ ਤੁਹਾਡੇ ਮਤਲਬ ਕਿ ਜਿਹੜੇ ਤਿਲ ਨੇ ਠੀਕ ਨਹੀਂ ਹੋ ਜਾਂਦੇ, ਠੀਕ ਹੈ। ਅਤੇ ਇਹ ਜਿਹੜਾ ਪਾਊਡਰ ਹੈ ਦੇਖ ਲਓ, ਆਪਾਂ ਛਾਣ ਲਿਆ ਇਸ ਤਰੀਕੇ ਨਾਲ। ਅਤੇ ਹੁਣ ਆਪਾਂ ਇਹਦੇ ਵਿੱਚ ਅਗਲੀ ਚੀਜ਼ ਉਹ ਕਿਹੜੀ ਪਾਉਣੀ ਹੈ? ਅਤੇ ਅਸੀਂ ਪਾਉਣਾ ਇਹਦੇ ਵਿੱਚ ਕੋਕੋਨਟ ਓਇਲ, ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਪਾਉਣਾ। ਇਸ ਤਰੀਕੇ ਨਾਲ ਇਹਦਾ ਪਾਊਡਰ ਬਣ ਕੇ ਰੈਡੀ ਹੋ ਗਿਆ ਹੈ, ਠੀਕ ਹੈ ਜੀ। ਅਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਨਾਰੀਅਲ ਦਾ ਪਾਉਣਾ ਤੇਲ, ਅਤੇ ਓਨਾ ਕੁ ਬਣਾ ਕੇ ਰੱਖ ਲਵੋ ਜਿੰਨਾ ਕੁ ਮਤਲਬ ਕਿ ਹਫ਼ਤੇ ਕੁ ਦਾ ਬਣਾ ਕੇ ਰੱਖ ਲਵੋ, ਕੋਈ ਗੱਲ ਨਹੀਂ, ਸਟੋਰ ਕਰਕੇ ਰੱਖ ਵੀ ਲਓਗੇ, ਇਹ ਖਰਾਬ ਨਹੀਂ ਹੁੰਦਾ ਹੈਗਾ। ਅਤੇ ਇਹਦੇ ਵਿੱਚ ਪਾ ਦਿੱਤਾ ਆਪਾਂ ਨਾਰੀਅਲ ਦਾ ਤੇਲ।
ਤੇ ਨਾਰੀਅਲ ਦਾ ਤੇਲ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਕਰ ਲਓ ਮਿਕਸ, ਠੀਕ ਹੈ। ਜ਼ਿਆਦਾ ਵੀ ਨਹੀਂ ਪਾਉਣਾ, ਓਨਾ ਕੁ ਪਾਉਣਾ ਹੈ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈ। ਦੂਸਰੀ ਚੀਜ਼ ਪਾਉਣੀ ਹੈ ਹਨੀ, ਯਾਨੀ ਕਿ ਸ਼ਹਿਦ। ਤਿੰਨ ਚੀਜ਼ਾਂ ਹੋ ਗਈਆਂ, ਲੌਂਗਾਂ ਦਾ ਪਾਊਡਰ, ਨਾਰੀਅਲ ਦਾ ਤੇਲ ਔਰ ਸ਼ਹਿਦ। ਇਸ ਤਰੀਕੇ ਨਾਲ ਇਹ ਪੇਸਟ ਬਣ ਕੇ ਹੋ ਗਿਆ ਆਪਣਾ ਰੈਡੀ। ਇਹ ਦੇਖ ਲਓ ਤੁਸੀਂ, ਇਹ ਹਫਤੇ ਦਾ, ਪੰਦਰਾਂ ਦਿਨ ਦਾ ਸਟੋਰ ਕਰਕੇ ਇਸ ਤਰੀਕੇ ਨਾਲ ਰੱਖ ਸਕਦੇ ਹੋ ਚੰਗੀ ਤਰ੍ਹਾਂ ਮਿਕਸ ਕਰਕੇ। ਤੇ ਆਹ ਦੇਖ ਲਓ, ਇਹ ਬਣ ਕੇ ਹੋ ਗਿਆ ਰੈਡੀ। ਜਿੰਨਾ ਜਿੰਨਾ ਦੇ ਤੇ ਫਿਰ ਤੁਸੀਂ ਕੀ ਕਰਨਾ, ਜਿੱਥੇ ਜਿੱਥੇ ਤੁਹਾਡੇ ਤਿਲ ਨੇ ਨਾ, ਇਸ ਤਰੀਕੇ ਨਾਲ ਡੱਕੇ ਦੀ ਸਹਾਇਤਾ ਨਾਲ, ਚਾਹੇ ਕੰਨ ਬਡਸ ਦੇ ਨਾਲ, ਤੁਸੀਂ ਜਿੱਥੇ ਜਿੱਥੇ ਤੁਹਾਡੇ ਤਿਲ ਨੇ ਨਾ, ਉਸ ਜਗ੍ਹਾ 'ਤੇ ਤੁਸੀਂ ਡੇਲੀ ਰਾਤ ਨੂੰ ਲਗਾਉਣਾ, ਠੀਕ ਹੈ। ਫੇਸ ਬਿਲਕੁਲ ਸਾਫ਼ ਕਰਕੇ, ਕਲੀਨ ਕਰਕੇ ਉਸ ਜਗ੍ਹਾ 'ਤੇ ਡੇਲੀ ਡੇਲੀ ਤਿਲਾਂ ਦੇ ਉੱਪਰ ਤੁਸੀਂ ਇਸ ਤਰੀਕੇ ਨਾਲ ਡੋਟ ਡੋਟ ਕਰਕੇ ਲਗਾ ਲੈਣਾ, ਜਿੱਥੇ ਜਿੱਥੇ ਤੁਹਾਡੇ ਹੈਗੇ ਨੇ ਤਿਲ। ਕੁਛ ਹੀ ਦਿਨਾਂ ਦੇ ਵਿੱਚ ਹੌਲੀ ਹੌਲੀ ਤੁਹਾਡੇ ਜਿਹੜੇ ਤਿਲ ਨੇ ਲਾਈਟ ਹੋਣੇ ਸ਼ੁਰੂ ਹੋ ਜਾਣੇ ਨੇ। ਲਾਈਟ ਹੁੰਦੇ ਹੁੰਦੇ ਤੁਹਾਡੇ ਤਿਲ ਜਿਹੜੇ ਨੇ ਬਿਲਕੁਲ ਹੀ ਠੀਕ ਹੋ ਜਾਣਗੇ, ਜੜ੍ਹ ਤੋਂ ਹੀ ਖਤਮ ਹੋ ਜਾਣਗੇ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ, ਠੀਕ ਹੈ ਜੀ। ਬਹੁਤ ਕਾਰਗਰ ਰੈਮਡੀ ਹੈ ਤੇ ਜ਼ਰੂਰ ਇਸਤੇਮਾਲ ਕਰਿਓ ਜਿਨ੍ਹਾਂ ਨੇ ਤਿਲ ਹੈਗੇ ਨੇ, ਜਿਨ੍ਹਾਂ ਨੂੰ ਤਿਲ ਪਰੇਸ਼ਾਨ ਕਰਦੇ ਨੇ, ਚੰਗੇ ਜਿਹੇ ਨਹੀਂ ਲੱਗਦੇ ਹੈਗੇ। ਇੱਥੇ ਇਸ ਤਰੀਕੇ ਨਾਲ ਤੁਸੀਂ ਤਿਲਾਂ ਦੇ ਉੱਪਰ ਇਹਨੂੰ ਡੱਕੇ ਦੀ ਸਹਾਇਤਾ ਨਾਲ, ਚਾਹੇ ਮਾਚਿਸ ਦੀ ਸੀਖ ਦੇ ਨਾਲ, ਚਾਹੇ ਤੁਸੀਂ ਕੰਨ ਬਡਸ ਦੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਉਹਨਾਂ ਦੇ ਉੱਪਰ ਲਗਾ ਕੇ ਆਪਣੇ ਜਿਹੜੇ ਤਿਲ ਨੇ ਬਿਲਕੁਲ ਠੀਕ ਕਰੋ। ਵੀਡੀਓ ਚੰਗੀ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਕਮੈਂਟ ਕਰਨਾ ਤੇ ਵੀਡੀਓ ਸ਼ੇਅਰ ਕਰ ਦੇਣਾ।